ਅੱਜ ਕੀ ਨਾਮਾ ਤੁਹਾਡਾ ਕਿਹੜੀ ਜਗ੍ਹਾ ਸੁਨੀਲ ਕੁਮਾਰ ਜੀ ਪਿੰਡ ਨੂਰਪਰਵੇਦੀ ਨੂਰਪਰਵੇਦੀ ਕੀ ਹੋਇਆ ਤੇ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪਰਵੇਦੀ ਤੋਂ ਆ ਰਿਹਾ ਈ ਨikhil ਸ਼ਰਮਾ ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦਰਹਾਏ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਸੀ ਉਸ ਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜੀ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਤਾਂ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਹਿੰਦਾ ਆਕਾਸ਼ਦੀਪ ਜੀ ਉਹ ਪੀਜੀਆ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰ ਪ੍ਰਵੇਦੀ ਤੋਂ ਲੁਧਿਆਣੇ ਨੂੰ ਜਾ ਰਿਹਾ ਤੇ ਰੀਡੀਮੇਡ ਦਾ ਕੰਮ ਕਰਦੇ ਇਹਨਾਂ ਦਾ ਰੀਡੀਮੇਡ ਦਾ ਬਹੁਤ ਵੱਡਾ ਬਿਜ਼ਨਸ ਹਨ ਉਪਰਵੇਦੀ ਵਿੱਚ ਜੀ ਤੇ ਘਟਨਾ ਕਿੰਨੇ ਵਜੇ ਦੀ ਹੈ ਇਹ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਹੈ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਹਾਂ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਐਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਐਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਹਾਜੀ ਸਾਹਿਬ ਨਾਮ ਦੱਸੋ ਆਪਣਾ ਐਸਐਹ ਇਤਰਾ ਰੀਸ਼ਨਲ ਐਸਐਚਓ ਫਾਣਾ ਮਛੂੜਾ ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ ਇਹ 27 5 2024 ਨੂੰ ਨਾ ਇੱਕ ਟਰਾਲੀ ਉਹ ਰੋ I20 ਕਾਰ ਦਾ ਐਕਸੀਡੈਂਟ ਹੋਇਆ ਬਲੂਰ ਕਲਾਂ ਦੇ ਨੇੜੇ ਜਦੋਂ ਉਹ ਕੋਈ ਕਰੀਬ 9 ਵਜੇ ਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ I20 ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨikhil kumar ਦਾ ਸੰਜੀਵ ਕੁਮਾਰ ਦਾ ਲੜਕਾ ਨikhil kumar ਨikhil sharma ਦਾ ਉਹ ਅੱਗੇ ਕੀ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣੇ ਜਾ ਰਿਹਾ ਸੀ ਜਦੋਂ ਇਹ ਹੈ ਨਾ ਸਤੀ ਜਗ੍ਹਾ ਦੇ ਕੋਲ ਆਏ ਨਹਿਰ ਦੇ ਨਾਲ ਨਾਲ ਗੜੀ ਆਪਣੇ ਚੋਰ ਸਾਹਿਬ ਤੋਂ ਗੜੀ ਕੜੀ ਤਰਖਣਾਵਾਂ ਤੋਂ ਆ ਰਹੀ ਸੀ ਕੋੜਾ ਤੋਂ ਤਾਂ ਸਤਿਆ ਸਤਿਆ ਦੇ ਕੋਲੇ ਦਾ ਜਦੋਂ ਜਕ ਤੇਜ਼ ਰਫ਼ਤਾਰ ਨਾਲ ਮੁਰਗੋਟਾ ਰਹੀ ਲੱਕੜਾਂ ਨਾਲ ਲੋੜ ਸੀ ਜਿਹੜੇ ਮੋਚੇ ਤਕਰੀਬਨ 3-4 ਫੁੱਟ ਪਿੱਛੇ ਨੂੰ ਨਿਕਲੇ ਸੀ ਜਿਹੜੇ ਟੈਲੀ ਦੇ ਮਗਰ ਕੋਈ ਵੀ ਲੋਰ ਰਕਟਰ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਤੰਗ ਆਪਣੇ ਗੱਡੀ ਚ ਆ ਰਹਿ ਤਾ ਮੁਰੇ ਕੁਝ ਨਾ ਜਿਸਨ ਕਰਕੇ ਜਿਹੜੀ ਗੱਡੀ ਹੈ ਨਾ ਜਕ ਦਾ ਡਰਾਈਵਰ ਨੇ ਆਪਣੇ ਟ੍ਰੈਕਟਰ ਵਾਲੇ ਬ੍ਰੇਕ ਮਾਰੀ ਤੇ ਜਿਹੜੀ ਟਾਲੀ ਆ ਉਹ ਮੁੱਚਾਂ ਦੇ ਅੰਲੇ ਟਾਂਲੀ ਵਿੱਚ ਜਾ ਕੇ ਵੱਜੀ ਸੀ ਇਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾਖਲਾ 32 ਚ ਤੇ ਜਿਹੜੇ ਦੂਸਰੇ ਵੀ ਆ ਡੈਡਵਾ ਆਪਣੇ ਨਿਕਲ ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੂਰਪੁਰ ਬੇਦੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਜੀਦਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈਡਬਡੀ ਅੱਜ ਸਿਵਲ ਹਸਪਤਾਲ ਮਚੂੜਾ ਇਸ ਪਹਿਲੇ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 70 ਮਿਤੀ 22 5224 ਅੰਡਰ ਸੈਕਸ਼ਨ 279 377 333 304 422 ਆਈ ਪੀਸੀ ਪੀ ਐਚ ਮਨ ਮਚੂੜਾ ਤੇ ਦਰਜ ਕਰਕੇ ਰਜਿਸਟਰ ਦਰਜ ਇਸ ਰਿਕਾਰਡ ਤੋਂ ਪਿੱਛੇ ਮਲੋਤੀ ਲੰਮੀ ਗਈ ਆ ਅਜੇ ਜਿਹੜਾ ਦੋਸ਼ੀ ਆ ਟੱਕਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫ ਤਾਂ ਅਜੇ ਉਹਦੇ ਦੋਸ਼ੀ ਆ ਉਹ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾਅਦ ਉਹਦੀ ਭਾਲ ਜਾਰੀ ਆ ਜਿਹੜੀ ਮੌਕੇ ਤੋਂ ਨਾ ਆਪਰਾਮ ਨੇ ਰਿਕਾਰਡ ਕਰਵਾਉਂਦਾ ਹੋਇਆ ਮੁਕਿਰਪਾ ਜੀ ਹਾਂਜੀ ਕੋਈ ਨਹੀਂ ਅੰਦੀ ਪਾ ਜੀ ਨਾਮ ਦੱਸਿਆ ਆਪਣਾ ਤੁਨੋਜਪਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ ਬੇਦੀ ਤੋਂ ਹੀ ਤੇ ਕੀ ਹੋਇਆ ਜੀ ਪਾ ਜੀ ਨੂਰਪੁਰ ਬੇਦੀ ਤੋਂ ਨਿਕਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਕਿਸੇ ਕੰਮਵਾਸ਼ ਜਾ ਰਿਹਾ ਇਹਦੇ ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ਓਵਰਲੋਡ ਵੇਟ ਲੱਧਿਆ ਪਤਾ ਲੱਕੜੀ ਲੱਤੀ ਵੀ ਸੀ ਇੱਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਇਨੇ ਕਲੋਟਿਆ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਇੱਕ ਮੁੰਡਾ ਹੋਰ ਨਾਲ ਦਾ ਜੀ પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ ਬਹੁਤ ਮੰਦਭਾਗੀ ਘਟਨਾ ਹੈ ਮੰਦਭਾਗੀ ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਹੈ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ